ਪੇਸ਼ ਹੈ ਜੀ ਕਹਾਣੀ ਫਰਿਸ਼ਤੇ, ਜੋ ਜਗਮੀਤ ਪੰਧੇਰ ਜੀ ਦੀ ਲਿਖੀ ਹੋਈ ਹੈ। ਟਿਕੀ ਰਾਤ ਦੇ ਘੁੱਪ ਹਨੇਰੇ ਵਿੱਚ 15-20 ਲੁਟੇਰੇ ਧਾੜਵੀਆਂ ਦੇ ਟੋਲੇ ਨੇ ਬਰਛੇ, ਕਿਰਪਾਨਾਂ, ਪਿਸਤੌਲ ਤੇ ਰਾਈਫਲਾਂ ਨਾਲ ਲੈਸ ਹੋ ਕੇ ਪਿੰਡ ਬੇਰ ਕਲਾਂ ਦੇ ਮੁਸਲਮਾਨ ਘਰਾਂ 'ਤੇ ਅਚਾਨਕ ਹੀ ਧਾਵਾ ਬੋਲ ਦਿੱਤਾ। ਸਾਰੇ ਪਾਸੇ ਹਾਹਾਕਾਰ ਮੱਚ ਗਈ। ਰੋਂਦੇ ਕੁਰਲਾਉਂਦੇ ਬੱਚੇ, ਜਵਾਨ, ਬੁੱਢੇ ਤੇ ਔਰਤਾਂ, ਸਭਨਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਇੱਜੜ ਵਾਂਗ ਮੂਹਰੇ ਲਾ ਕੇ ਪਿੰਡ ਤੋਂ ਬਾਹਰ-ਬਾਹਰ ਇੱਕ ਖੁੱਲ੍ਹੀ ਪਈ ਬੱਗ ਚਾਰਨ ਵਾਲੀ ਥਾਂ 'ਤੇ ਲੈ ਗਏ ਅਤੇ ਨਿਹੱਥੇ ਮਜ਼ਲੂਮਾਂ 'ਤੇ ਬਹਾਦਰੀ ਦਿਖਾਉਣ ਲੱਗੇ। ਮਿੰਟਾਂ ਵਿੱਚ ਹੀ ਲਾਸ਼ਾਂ ਦੇ ਢੇਰ ਲੱਗ ਗਏ। ਕਿਸੇ ਨੇ ਮਾਸੂਮਾਂ ਦੀ ਹਾਲ ਦੁਹਾਈ, ਮਿੰਨਤਾਂ ਤਰਲਿਆਂ 'ਤੇ ਤਰਸ ਨਹੀਂ ਖਾਧਾ। ਸਾਰਾ ਕੰਮ ਮੁਕਾ ਕੇ ਉਹਨਾਂ ਨੇ ਲੋਥਾਂ ਘੜੀਸ-ਘੜੀਸ ਕੇ ਇਕੱਠੀਆਂ ਕਰਕੇ ਉਹਨਾਂ ਉੱਪਰ ਛਿਟੀਆਂ, ਸਲਵਾੜ ਤੇ ਸਿੰਗਾਂ ਸੁੱਟ ਕੇ ਤੀਲੀ ਲਾ ਦਿੱਤੀ ਤੇ ਬੇਫ਼ਿਕਰ ਹੋ ਕੇ ਉਹਨਾਂ ਦੇ ਲਾਵਾਰਸ ਹੋਏ ਘਰਾਂ ਨੂੰ ਲੁੱਟਣ ਲਈ ਖੜਦੁੰਮ ਮਚਾਉਂਦੇ ਪਿੰਡ ਵਿੱਚ ਜਾ ਵੜੇ। ਪਿੱਛੇ ਇੱਕ ਜਣੇ ਨੂੰ ਜਲਦੀਆਂ ਲਾਸ਼ਾਂ ਦੀ ਰਾਖੀ ਲਈ ਖੜ੍ਹਾ ਦਿੱਤਾ। ਬੇਰ ਕਲਾਂ ਪਿੰਡ ਮੁੱਖ ਤੌਰ 'ਤੇ ਮੁਸਲਮਾਨੀ ਪਿੰਡ ਸੀ। ਸਿੱਖ, ਹਿੰਦੂ ਪਰਿਵਾਰ ਤਾਂ ਮਸਾਂ ਕੁ 9-10 ਸਨ। ਉਹ ਬੇਵੱਸ ਹੋਏ ਭਰੇ ਮਨਾਂ ਨਾਲ ਪਿੰਡ ਵਿੱਚ ਹੋ ਰਹੇ ਅਨਰਥ ਨੂੰ ਘਰਾਂ ਦੇ ਅੰਦਰ ਵੜ ਕੇ ਝੱਲਦੇ ਰਹੇ। ਬਾਹਰਲੇ ਧਾੜਵੀ ਮਨ ਆਈਆਂ ਕਰਕੇ ਖਿਸਕ ਗਏ। ਪਿੰਡ ਵਿੱਚ ਸੁੰਨ ਵਰਤ ਗਈ। ਕਿਸੇ ਘਰ ਚੁੱਲ੍ਹਾ ਨਹੀਂ ਬਲਿਆ। ਓਧਰ ਜਲਦੀਆਂ ਲਾਸ਼ਾਂ ਦੇ ਪਹਿਰੇ 'ਤੇ ਖੜ੍ਹੇ ਬੰਦੇ ਨੂੰ ਥੋੜ੍ਹੀ ਦੂਰ ਛਿਟੀਆਂ ਦੇ ਢੇਰ ਕੋਲ ਕੁਝ ਹਿੱਲ-ਜੁੱਲ ਦੀ ਵਿੜਕ ਲੱਗੀ। ਉਹ ਓਧਰ ਨੂੰ ਗਿਆ। "ਓਏ, ਕਿਹੜੈਂ ਬਈ?" ਜੇਬ ਵਿੱਚੋਂ ਡੱਬੀ ਕੱਢ ਕੇ ਕੰਬਦੇ ਹੱਥਾਂ ਨਾਲ ਜਲਦੇ ਹੋਏ ਉਸਨੇ ਛਿਟੀਆਂ ਵਿਚਲੇ ਮਘੋਰੇ ਵੱਲ ਨੂੰ ਤੱਕਿਆ। "ਓਏ, ਕੌਣ ਓ ਤੁਸੀਂ? ਨਿਕਲੋ ਬਾਹਰ।" ਹੱਥ ਵਿੱਚ ਬਰਛਾ ਦੇਖ ਕੇ ਇੱਕੋ ਦਬਕੇ ਨਾਲ ਛੋਟੇ-ਛੋਟੇ ਦੋ ਜਵਾਕ ਆਪਣੀਆਂ ਬਾਹਾਂ ਵਿੱਚ ਇੱਕ ਬਹੁਤ ਹੀ ਨਿੱਕੇ ਗੋਦੀ ਦੇ ਬੱਚੇ ਨੂੰ ਚੁੱਕੀ ਛਿਟੀਆਂ ਵਿੱਚੋਂ ਬਾਹਰ ਨਿਕਲ ਕੇ ਕੰਬਦੇ-ਕੰਬਦੇ ਉਹਨਾਂ ਦੇ ਸਾਹਮਣੇ ਖੜ੍ਹ ਗਏ। "ਓਏ, ਕੌਣ ਓ ਤੁਸੀਂ? ਇੱਥੇ ਕੀ ਕਰਦੇ ਸੀ?" ਪਹਿਰੇ ਵਾਲੇ ਨੇ ਇੱਕਦਮ ਸਵਾਲ ਕੀਤਾ। "ਬਾਬਾ, ਮੈਂ ਰਸ਼ੀਦ ਆਂ, ਇਹ ਬਸ਼ੀਰ ਐ। ਸਾਡੀ ਅੰਮੀ ਦਾ ਗਲਾ ਵੱਢਤਾ। ਅਸੀਂ ਇਹਨੂੰ ਸ਼ੇਰੇ ਨੂੰ ਉਹਦੇ ਢਿੱਡ ਤੋਂ ਚੁੱਕ ਕੇ ਇੱਥੇ ਲੁਕ ਗਏ। ਹਾੜੇ ਹਾੜੇ ਬਾਬਾ, ਸਾਨੂੰ ਮਾਰੀਂ ਨਾ।" ਰੋਂਦੇ ਹੋਏ 5 ਕੁ ਸਾਲ ਦੇ ਰਸ਼ੀਦ ਨੇ ਸ਼ੇਰੇ ਨੂੰ ਗੋਦੀ 'ਚੋਂ ਥੱਲੇ ਲਾਹੁੰਦੇ ਹੋਏ ਦੋਵੇਂ ਹੱਥ ਜੋੜ ਕੇ ਮਿੰਨਤ ਕੀਤੀ। "ਥੋਡੇ ਹੋਰ ਘਰ ਦੇ?" ਪਹਿਰੇ ਵਾਲੇ ਨੇ ਕੁਝ ਔੜ ਨਹੀਂ ਸੀ ਰਿਹਾ ਤੇ ਥੋੜ੍ਹਾ ਘੂਰੀ ਵੱਟ ਕੇ ਪੁੱਛਿਆ।
"ਸਾਨੂੰ ਤਾਂ ਕੁਝ ਨਹੀਂ ਪਤਾ।" ਹੰਝੂਆਂ ਨਾਲ ਭਿੱਜੇ ਮੂੰਹ ਨੂੰ ਝੱਗੇ ਦੀ ਬਾਂਹ ਨਾਲ ਪੂੰਝਦੇ ਹੋਏ ਰਸ਼ੀਦ ਨੇ ਬੇਵੱਸੀ ਜ਼ਾਹਿਰ ਕੀਤੀ। "ਆਹ ਤੇਰੇ ਕੀ ਲੱਗਿਆ ਓਏ?" ਪਹਿਰੇ ਵਾਲੇ ਨੇ ਬਸ਼ੀਰ ਦੀ ਗਰਦਨ ਵਿੱਚੋਂ ਚੋਂਦੇ ਲਹੂ ਨੂੰ ਦੇਖ ਕੇ ਪੁੱਛਿਆ। "ਪਤਾ ਨਹੀਂ, ਕਿਸੇ ਨੇ ਕੁਝ ਮਾਰਿਆ।" 3 ਕੁ ਸਾਲ ਦੇ ਬਸ਼ੀਰ ਨੇ ਭੋਲੇ ਜਿਹੇ ਮੂੰਹ ਵਿੱਚੋਂ ਮਸਾਂ ਬੋਲ ਕੱਢਿਆ। "ਹੁਣ ਕੀ ਕਰੋਗੇ? ਕਿੱਥੇ ਜਾਓਗੇ?" ਪਹਿਰੇ ਵਾਲੇ ਦਾ ਮਨ ਕੁਝ ਪਸੀਜਿਆ ਗਿਆ ਸੀ। "ਪਤਾ ਨਹੀਂ।" ਜਵਾਕਾਂ ਦੇ ਬੇਵੱਸੀ ਤੇ ਲਾਚਾਰੀ ਭਰੇ ਜਵਾਬ ਨੂੰ ਸੁਣ ਕੇ ਪਹਿਰੇ ਵਾਲਾ ਸੋਚੀਂ ਪੈ ਗਿਆ। "ਚੰਗਾ ਐਂ ਕਰੋ, ਏਧਰ ਨੂੰ ਭੱਜ ਜੋ ਤੇ ਕੋਟਲੇ ਜਾ ਵੜਿਓ, ਬਚ ਜੋਗੇ। ਕਿਸੇ ਨੂੰ ਦੱਸਿਓ ਨਾ ਵੀ ਮੈਂ ਭਜਾਇਐ।" ਹਨੇਰੇ ਵਿੱਚ ਇੱਕ ਪਾਸੇ ਨੂੰ ਇਸ਼ਾਰਾ ਕਰਕੇ ਪਹਿਰੇ ਵਾਲਾ ਛੇਤੀ-ਛੇਤੀ ਆਪਣੇ ਰਾਹ ਤੁਰ ਗਿਆ। ਪਲਾਂ ਵਿੱਚ ਹੀ ਟੱਬਰਾਂ ਦੇ ਟੱਬਰ ਆਦਮ ਖਾਣੀ ਫਿਰਕੂ ਹਨੇਰੀ ਦੀ ਭੇਂਟ ਚੜ੍ਹ ਗਏ। ਰੁਲਦੂ ਦੇ ਪਰਿਵਾਰ ਦੇ ਨੌਂ ਜੀਆਂ ਵਿੱਚੋਂ ਮਰਿਆਂ ਵਰਗੇ ਜਿਉਂਦੇ ਬਚੇ ਇਹ ਤਿੰਨ ਮਾਸੂਮ ਖੂਨੀ ਰਾਤ ਦੇ ਹਨੇਰੇ ਵਿੱਚ ਭੰਬਤਰੇ ਖੜ੍ਹੇ ਸਨ। ਨੀਵੀਆਂ ਹੋ ਰਹੀਆਂ ਅੱਗ ਦੀਆਂ ਲਾਟਾਂ ਵਿੱਚੋਂ ਖਾਲੀ-ਖਾਲੀ ਅੱਖਾਂ ਨਾਲ ਆਪਣਿਆਂ ਨੂੰ ਭਾਲਦਾ ਰਸ਼ੀਦ ਆਪਣੇ ਦੋਵੇਂ ਛੋਟੇ ਵੀਰਾਂ ਨੂੰ ਨਾਲ ਲਈ ਜਿੱਧਰ ਨੂੰ ਮੂੰਹ ਹੋਇਆ, ਤੁਰ ਪਿਆ। ਥੋੜ੍ਹੀ ਦੂਰ ਉਹਨਾਂ ਨੂੰ ਦੀਵੇ ਦਾ ਚਾਨਣ ਦਿਸਿਆ ਤਾਂ ਮਨ ਦੇ ਬਾਲ ਨੇ ਸੋਚਿਆ ਕਿ ਸ਼ਾਇਦ ਇਹ ਬਾਬੇ ਦਾ ਦੱਸਿਆ ਕੋਟਲਾ ਹੀ ਹੋਵੇ। ਥੋੜ੍ਹਾ ਹੋਰ ਨੇੜੇ ਗਏ ਤਾਂ ਪਤਾ ਲੱਗਿਆ ਕਿ ਉਹ ਤਾਂ ਆਪਣੇ ਹੀ ਪਿੰਡ ਗੁਰਦੁਆਰੇ ਲਾਗਲੀ ਛੱਪੜੀ 'ਤੇ ਪਹੁੰਚ ਗਏ। ਪਿੰਡ ਵਿੱਚ ਜਾਣ ਤੋਂ ਡਰ ਵੀ ਲੱਗਦਾ ਸੀ, ਪਰ ਹੋਰ ਚਾਰਾ ਵੀ ਕੋਈ ਨਹੀਂ ਸੀ। ਕੁਝ ਸਮੇਂ ਲਈ ਉਹ ਛੱਪੜੀ ਦੇ ਕਿਨਾਰੇ ਬੈਠੇ ਰਹੇ। ਬਸ਼ੀਰ ਦੀ ਗਰਦਨ ਵਿੱਚੋਂ ਚੋਂਦੇ ਲਹੂ ਨੂੰ ਰਸ਼ੀਦੇ ਨੇ ਛੱਪੜੀ ਦੇ ਪਾਣੀ ਨਾਲ ਧੋ ਕੇ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ। ਲਹੂ ਵਗਣੋਂ ਬੰਦ ਨਹੀਂ ਸੀ ਹੋ ਰਿਹਾ। ਲਾਚਾਰੀ ਵੱਸ ਛੱਪੜੀ ਕੰਢਿਓਂ ਉੱਠ ਕੇ ਤੇ ਸ਼ੇਰੇ ਨੂੰ ਗੋਦੀ ਚੁੱਕ ਕੇ ਡਰਦੇ-ਡਰਦੇ ਉਹ ਪਿੰਡ ਵੱਲ ਨੂੰ ਚੱਲ ਪਏ। ਗੁਰਦੁਆਰੇ ਵਾਲੇ ਪਾਸੇ ਪਿੰਡ ਦੇ ਬਾਹਰ-ਬਾਹਰ ਮਿਸਤਰੀ ਤਾਰਾ ਸਿੰਘ ਦੇ ਕਾਰਖ਼ਾਨੇ ਦੇ ਬਾਹਰ ਦੀਆਂ ਝੀਠਾਂ ਵਿੱਚੋਂ ਲਾਲਟੇਨ ਦਾ ਮੱਠਾ ਜਿਹਾ ਚਾਨਣ ਬਾਹਰ ਆ ਰਿਹਾ ਸੀ। ਉਹ ਦਰਵਾਜ਼ੇ ਮੂਹਰੇ ਆ ਕੇ ਖੜ੍ਹ ਗਏ, ਪਰ ਔੜ ਕੁਝ ਨਹੀਂ ਸੀ ਰਿਹਾ। ਮਿਸਤਰੀ ਤਾਰਾ ਸਿੰਘ ਪਿੰਡ ਦੇ ਬੱਚਿਆਂ ਵਿੱਚ ਗੁੱਲੀਆਂ ਵਾਲਾ ਬਾਬਾ ਕਰਕੇ ਮਸ਼ਹੂਰ ਸੀ। ਸਾਰੇ ਪਿੰਡ ਦੇ ਜਵਾਕ ਹਰ ਰੋਜ਼ ਬਿੰਦੇ-ਝੱਟੇ ਉਸ ਕੋਲ ਆਈ ਜਾਂਦੇ ਤੇ ਉਹ ਗੁੱਲੀਆਂ ਘੜ-ਘੜ ਦੇਈ ਜਾਂਦਾ, ਕਦੇ ਮੱਥੇ ਵੱਟ ਨਹੀਂ ਸੀ ਪਾਉਂਦਾ। ਉਸਦੇ ਆਪਣੀ ਔਲਾਦ ਨਾ ਹੋਣ ਕਰਕੇ ਉਸਨੂੰ ਇਸ ਤਰ੍ਹਾਂ ਇੱਕ ਅਜੀਬ ਜਿਹਾ ਸਕੂਨ ਮਿਲਦਾ ਸੀ। ਮਿਸਤਰੀ ਤਾਰਾ ਸਿੰਘ ਲਾਲਟੇਨ ਦੀ ਬੱਤੀ ਨੀਵੀਂ ਕਰਕੇ ਭਾਵੇਂ ਮੰਜੇ 'ਤੇ ਪੈ ਤਾਂ ਗਿਆ ਸੀ, ਪਰ ਅੱਜ ਪਿੰਡ ਵਿੱਚ ਵਾਪਰੇ ਦੁਖਾਂਤ ਕਰਕੇ ਉਸਨੂੰ ਨੀਂਦ ਨਹੀਂ ਸੀ ਆ ਰਹੀ। ਜਾਗੋ ਮਿੱਟੀ ਵਿੱਚ ਪਏ ਮਿਸਤਰੀ ਨੂੰ ਕਾਰਖ਼ਾਨੇ ਦੇ ਦਰਵਾਜ਼ੇ ਦੇ ਬਾਹਰੋਂ ਕਿਸੇ ਜਵਾਕ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਝੱਟ ਮੰਜੇ ਤੋਂ ਉੱਠ ਕੇ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਤਿੰਨ ਮਾਸੂਮ ਜਵਾਕਾਂ ਨੂੰ ਹਾਲੋਂ ਬੇਹਾਲ ਹੋਏ ਦੇਖ ਕੇ ਉਸਦਾ ਅੰਦਰ ਹਿੱਲ ਗਿਆ।
"ਓਏ, ਓਏ ਤੁਸੀਂ, ਤੁਸੀਂ ਰੁਲਦੂ ਦੇ ਨਿਆਣੇ ਓ?" ਰਸ਼ੀਦ ਨੂੰ ਪਛਾਣ ਕੇ ਤਾਰਾ ਸਿਉਂ ਦੇ ਮੂੰਹੋਂ ਇੱਕਦਮ ਸਵਾਲ ਨਿਕਲਿਆ। "ਆਹੋ ਬਾਬਾ।" ਰਸ਼ੀਦ ਨੇ ਚੂੰ-ਚੂੰ ਕਰਦੇ ਸ਼ੇਰੇ ਨੂੰ ਗੋਦੀ ਵਿੱਚੋਂ ਥੱਲੇ ਲਾਹੁੰਦੇ ਹੋਏ ਝੱਟ ਹਾਮੀ ਭਰ ਦਿੱਤੀ। "ਓਏ ਤੁਸੀਂ ਕਿਵੇਂ ਬਚ ਗਏ? ਨਾਲੇ ਕਹਿੰਦੇ ਸੀ ਸਾਰੇ, ਆਜੋ, ਆਜੋ, ਅੰਦਰ ਆਜੋ।" ਤਾਰੇ ਮਿਸਤਰੀ ਤੇ ਬੀਹੀ 'ਚ ਝਾਤੀ ਮਾਰਦੇ ਹੋਏ ਉਹਨਾਂ ਨੂੰ ਛੇਤੀ ਅੰਦਰ ਲੈ ਕੇ ਝੱਟ ਦੇਣੇ ਬਾਰ ਬੰਦ ਕਰ ਦਿੱਤਾ। ਸ਼ੇਰੇ ਨੂੰ ਆਪ ਚੁੱਕ ਕੇ ਉਹ ਲਾਲਟਨ ਚੁੱਕਦਾ ਹੋਇਆ ਫਟਾਫਟ ਉਹਨਾਂ ਨੂੰ ਪਿਛਲੀ ਸਵਾਤ ਵਿੱਚ ਲੈ ਗਿਆ। ਜਾਗੋ ਮਿੱਟੀ ਵਿੱਚ ਪਈ ਉਸ ਦੇ ਘਰਵਾਲੀ ਜੈ ਕੌਰ ਇੱਕਦਮ ਮੰਜੇ ਤੋਂ ਉੱਠੀ। "ਕੀ ਹੋ ਗਿਆ? ਕੌਣ ਐ?" ਉਸ ਦੇ ਮੂੰਹੋਂ ਇੱਕਦਮ ਨਿਕਲਿਆ। "ਬੱਸ ਚੁੱਪ ਕਰ ਜਾ, ਬੋਲੀਂ ਨਾ।" ਇੰਨਾ ਕਹਿੰਦੇ ਹੋਏ ਉਸ ਨੇ ਸ਼ੇਰੇ ਨੂੰ ਉਹਦੀ ਗੋਦੀ ਵਿੱਚ ਦੇ ਦਿੱਤਾ। "ਇਹ ਤਾਂ ਰੁਲਦੂ ਦੇ ਜਵਾਕ ਲੱਗਦੇ ਐ।" ਇੱਕ ਹੱਥ ਨਾਲ ਲਾਲਟਨ ਦੀ ਬੱਤੀ ਉੱਚੀ ਕਰਦੇ ਹੋਏ ਉਸ ਨੇ ਰੁਲੇ-ਖੁਲੇ ਜਵਾਕਾਂ ਨੂੰ ਵੀ ਪਛਾਣ ਲਿਆ। "ਵੇ ਆਹ ਕੀ ਹਾਲ, ਐਨਾ ਲਹੂ!" ਬਸ਼ੀਰ ਦੀ ਗਰਦਨ 'ਤੇ ਨਿਗਾਹ ਪੈਂਦੇ ਹੀ ਜੈ ਕੌਰ ਨੂੰ ਤਾਂ ਗਸ਼ ਜਿਹਾ ਪੈ ਗਿਆ। "ਬੱਸ ਤੂੰ ਸਬਰ ਕਰ ਥੋੜ੍ਹਾ ਜਿਹਾ, ਜੋ ਹੋਣਾ ਸੀ ਹੋ ਗਿਆ। ਆਪਾਂ ਇਹਨਾਂ ਦੀ ਸਾਰ ਲਈਏ ਹੁਣ। ਨਾਲੇ ਬਿੜਕ ਨਹੀਂ ਨਿਕਲਣੀ ਚਾਹੀਦੀ, ਬਾਹਰ ਭੋਰਾ ਵੀ।" ਤਾਰਾ ਸਿਉਂ ਨੇ ਸੰਭਲਦੇ ਹੋਏ ਜੈ ਕੌਰ ਨੂੰ ਤਕੀਦ ਕੀਤੀ। "ਤੂੰ ਇਉਂ ਕਰ, ਇਹਦੇ ਜ਼ਖ਼ਮ ਨੂੰ ਇਹਦੇ ਪਿਸ਼ਾਬ ਨਾਲ ਧੋ ਦੇ। ਮੈਂ ਓਨੇ ਚਿਰ ਵਿੱਚ ਚਾਰ ਫੁਲਕੇ ਲਾਹ ਲੈਂਦੀ ਆਂ। ਪਤਾ ਨਹੀਂ ਕਦੋਂ ਕੁ ਦੇ ਭੁੱਖੇ ਹੋਣਗੇ ਵਿਚਾਰੇ।" ਮੰਜੇ ਤੋਂ ਉੱਠਦੀ ਜੈ ਕੌਰ ਨੇ ਤਾਰਾ ਸਿਉਂ ਨੂੰ ਸਲਾਹ ਦਿੱਤੀ। "ਤੂੰ ਇਉਂ ਕਰ, ਅੱਗ ਨਾ ਜਾਲੀਂ ਹੁਣ ਐਸ ਵੇਲੇ, ਵਾਧੂ ਕੋਈ ਸ਼ੱਕ ਕਰੂਗਾ। ਜਿਹੜਾ ਦੁੱਧ ਪਿਆ ਉਹੀ ਪਿਆ ਦੇ ਇਹਨਾਂ ਨੂੰ, ਬਾਕੀ ਤੜਕੇ ਦੇਖਾਂਗੇ।" ਤਾਰਾ ਸਿਉਂ ਜੈ ਕੌਰ ਨੂੰ ਸੁਚੇਤ ਕਰਕੇ ਬਸ਼ੀਰ ਤੋਂ ਇੱਕ ਭਾਂਡੇ ਵਿੱਚ ਪਿਸ਼ਾਬ ਕਰਾ ਕੇ ਉਸ ਦੇ ਜ਼ਖ਼ਮ ਨੂੰ ਧੋਣ ਲੱਗ ਪਿਆ ਤੇ ਗਰਦਨ ਉੱਪਰ ਸਾਫ਼ ਜਿਹਾ ਕੱਪੜਾ ਘੁੱਟ ਕੇ ਬੰਨ੍ਹ ਦਿੱਤਾ। ਰਸ਼ੀਦ ਤੇ ਸ਼ੇਰੇ ਨੇ ਤਾਂ ਦੁੱਧ ਦਾ ਗਲਾਸ ਪੀ ਲਿਆ, ਪਰ ਬਸ਼ੀਰ ਦੇ ਗਲੋਂ ਤਾਂ ਦੁੱਧ ਲੰਘਦਾ ਹੀ ਨਹੀਂ ਸੀ। ਤਾਰਾ ਸਿਉਂ ਨੂੰ ਬਸ਼ੀਰ ਦੀ ਚਿੰਤਾ ਵੱਧ ਸੀ। ਜਵਾਕਾਂ ਨੂੰ ਜੈ ਕੌਰ ਕੋਲ ਛੱਡ ਕੇ ਉਸ ਨੇ ਹੌਲੀ ਦੇਣੇ ਬਾਹਰਲਾ ਦਰਵਾਜ਼ਾ ਖੋਲ੍ਹਿਆ ਤੇ ਆਪਣੇ ਯਾਰ ਰਾਮ ਚੰਦ ਡਾਕੀਏ ਨੂੰ ਜਾ ਕੇ ਜਗਾਇਆ ਤੇ ਸਾਰੀ ਗੱਲ ਉਸ ਨਾਲ ਸਾਂਝੀ ਕਰ ਲਈ। ਦੂਜੇ ਦਿਨ ਜਦੋਂ ਰਾਮ ਚੰਦ ਡਾਕੀਆ ਮਲੌਦ ਤੋਂ ਡਾਕ ਲੈਣ ਗਿਆ ਤਾਂ ਡਾਕਟਰ ਨੂੰ ਆਪਦੇ ਜਵਾਕ ਦਾ ਬਹਾਨਾ ਬਣਾ ਕੇ ਦਵਾਈ ਲੈ ਆਇਆ ਤੇ ਸਿੱਧਾ ਮਿਸਤਰੀ ਤਾਰਾ ਸਿਉਂ ਦੇ ਕਾਰਖ਼ਾਨੇ ਜਾ ਵੜਿਆ। ਕਾਰਖ਼ਾਨੇ 'ਚ ਵੜਦਿਆਂ ਹੀ ਉਸ ਨੇ ਇੱਧਰ-ਉੱਧਰ ਨਿਗਾਹ ਮਾਰ ਕੇ ਪੁੱਛਿਆ ਕਿ ਮਿਸਤਰੀਆ, ਜਵਾਕ ਕਿੱਥੇ ਨੇ? "ਔਹ ਪਿਛਲੀ ਸਵਾਤ 'ਚ ਨੇ ਜੈ ਕੌਰ ਕੋਲ, ਇੱਥੇ ਤਾਂ ਫੇਰ ਸੌਂ ਗਿਆ ਸੀ। ਜਾ ਤੂੰ ਅੰਦਰ ਈ ਜਾ ਵੜ, ਨਾਲੇ ਤੇਰੀ ਭਰਜਾਈ ਨੂੰ ਦਵਾਈ ਸਮਝਾ ਦੀਂ।" ਕੋਲ ਹੋਰ ਭਾਵੇਂ ਕੋਈ ਵੀ ਨਹੀਂ ਸੀ, ਪਰ ਫੇਰ ਵੀ ਮਿਸਤਰੀ ਨੇ ਦਬਵੀਂ ਜਿਹੀ ਆਵਾਜ਼ ਵਿੱਚ ਗੱਲ ਕਰਕੇ ਰਾਮ ਚੰਦ ਨੂੰ ਅੰਦਰ ਤੋਰ ਦਿੱਤਾ ਤੇ ਆਪ ਕੰਮ ਲੱਗ ਗਿਆ। ਸਵਾਤ ਦੇ ਅੰਦਰ ਵੜਦੇ ਹੀ ਰਾਮ ਚੰਦ ਦੀ ਨਿਗਾਹ ਜਦੋਂ ਮਾਸੂਮ ਨਿਆਣਿਆਂ 'ਤੇ ਪਈ ਤਾਂ ਉਸ ਦਾ ਮਨ ਤਰਸ ਨਾਲ ਭਰ ਗਿਆ। "ਇਹਨਾਂ ਨੇ ਕੁਝ ਖਾਧਾ ਵੀ ਐ ਭਾਬੀ?" ਮੰਜੇ 'ਤੇ ਪਏ ਬਸ਼ੀਰ ਵੱਲ ਦੇਖਦੇ ਹੋਏ ਰਾਮ ਚੰਦ ਨੇ ਜੈ ਕੌਰ ਨੂੰ ਪੁੱਛਿਆ।
"ਵੇ ਕਿੱਥੇ ਰਾਮਿਆ, ਇਹਦੇ ਸੰਘੋਂ ਤਾਂ ਕੁਝ ਅੰਦਰ ਨਹੀਂ ਲੰਘਦਾ। ਮਸਾਂ ਦੋ ਕੁ ਘੁੱਟਾਂ ਦੁੱਧ ਦੀਆਂ ਲੰਘਾਈਆਂ ਨੇ, ਕਿਸੇ ਚੰਡਾਲ ਨੇ ਡੂੰਘਾ ਚੰਡ ਮਾਰਿਆ। ਇਹਦਾ ਪਿੰਡਾ ਤਾਂ ਭੱਠੀ ਆਂਗੂੰ ਤਪਦੈ।" ਜੈਕੌਰ ਨੇ ਦੁਖੀ ਮਨ ਨਾਲ ਦੱਬੀ ਜ਼ਬਾਨ ਵਿੱਚ ਦੱਸਿਆ। ਬਾਕੀ ਅਗਲੇ ਭਾਗ ਵਿੱਚ।